ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵਾਤਾਵਰਨ ਪ੍ਰੇਮੀਆਂ ਨੂੰ। ਤੇ ਅੱਜ ਪੰਜਾਬ ਭਰ ਦੇ ਵਿੱਚ ਸਮੇਤ ਜਗਰਾਉਂ ਕਾਫੀ ਮੀਂਹ ਪਿਆ ਹੈਗਾ ਵਾ, ਬਹੁਤ ਮੀਂਹ ਪਿਆ ਵਾ। ਤੇ ਜਗਰਾਵਾਂ ਦੇ ਵਿੱਚ ਸਵੇਰ ਦੀ ਫੇਸਬੁੱਕਾਂ ਤੇ ਇੰਸਟਾਗ੍ਰਾਮਾਂ ਤੇ ਹਾਲਤ ਹਾਲਤ ਹੋਈ ਪਈ ਆ। ਜਗਰਾਵਾਂ ਡੁੱਬ ਗਿਆ ਜੀ, ਕਮਲ ਚੌਂਕ ਡੁੱਬ ਗਿਆ, ਮੰਡੀ ਡੁੱਬ ਗਈ, ਆਹ ਡੁੱਬ ਗਿਆ, ਉਹ ਡੁੱਬ ਗਿਆ। ਕੋਈ ਐਮ ਐਲ ਏ ਦਾ ਕਸੂਰ ਕੱਢ ਰਿਹਾ, ਕੋਈ ਕਮੇਟੀ ਦਾ ਕਸੂਰ ਕੱਢ ਰਿਹਾ, ਕੋਈ ਆਪਣੀ ਜ਼ਿੰਮੇਵਾਰੀ ਕੋਈ ਵੀ ਨਹੀਂ ਸੋਚਦਾ ਵੀ ਮੈਂ ਕੀ ਕਰਾਂ, ਮੈਂ ਕੀ ਕਰਨਾ। ਬਸ ਦੂਜਿਆਂ ਦੀਆਂ ਕਮੀਆਂ ਗਿਣਾਉਣ ਤੇ ਅਸੀਂ ਲੱਗੇ ਹੋਏ ਹਾਂ। ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜੇ ਛੱਪੜ ਸੀਗੇ ਜਗਰਾਵਾਂ ਵਾਲੇ, ਕਿਹਨਾਂ ਨੇ ਕਬਜ਼ਾ ਕੀਤਾ ਇਹਨਾਂ ਤੇ? ਕਈ ਵੀਰ ਪੁੱਛਦੇ ਆ ਵੀ ਦੁਕਾਨਦਾਰਾਂ ਦਾ ਜਿਹੜਾ ਨੁਕਸਾਨ ਹੋਇਆ ਵਾ, ਉਹਨਾਂ ਦਾ ਕੌਣ ਜ਼ਿੰਮੇਵਾਰ ਆ? ਜਿਨ੍ਹਾਂ ਨੇ ਬਾਈ ਛੱਪੜਾਂ ਤੇ ਕਬਜ਼ਾ ਕੀਤਾ, ਮੇਰੇ ਸਮਝ ਦੇ ਮੁਤਾਬਕ ਉਹੀ ਜ਼ਿੰਮੇਵਾਰ ਆ ਨੁਕਸਾਨ ਦਾ। ਤੇ ਸਾਨੂੰ ਇੱਕੋ ਹੀ ਚਾਅ ਚੜਿਆ ਸੀ ਵੀ ਅੱਜ ਮੀਂਹ ਆ ਗਿਆ ਤੇ ਬੂਟੇ ਲਾਈਏ। ਤੇ ਵੀਰ ਸੁਧੀਰ ਤੇ ਸੁਮਿਤ ਹੋਣਾ ਨਾਲ ਗੱਲ ਕਰੀ ਕੀਤੀ ਹੋਈ ਸੀ ਸਾਡੀ ਪਹਿਲਾਂ ਦੀ ਕੋਈ, ਤੇ ਆਪਾਂ ਅੱਜ ਕੁਦਰਤੀ ਦੋ ਦਿਨ ਲੇਟ ਹੋ ਗਏ ਸੀਗੇ। ਤੇ ਇੱਥੇ ਸ਼ਿਵਪੁਰੀ ਸ਼ਮਸ਼ਾਨ ਘਾਟ ਜਗਰਾਵਾਂ ਵਾਲਾ, ਜਿਹੜਾ ਸ਼ਹਿਰ ਵਾਲਾ ਸ਼ਮਸ਼ਾਨ ਘਾਟ ਕਹਿੰਦੇ ਆ, ਡੱਲਾ ਰੋਡ ਦੇ ਉੱਤੇ, ਪਹਿਲਾਂ ਹੀ ਇੱਥੇ ਬਾਈ ਹੋਣਾ ਨੇ ਬਹੁਤ ਗ੍ਰੀਨਰੀ ਕੀਤੀ ਹੋਈ ਆ। ਵੀਰ ਜਿਹੜੇ ਇੱਥੇ ਸੇਵਾਵਾਂ ਕਰ ਰਹੇ ਨੇ ਤੇ ਬਹੁਤ ਸਾਰੇ ਦਰਖਤ ਇੱਥੇ ਪਹਿਲਾਂ ਲੱਗੇ ਹੋਏ। ਤੇ ਅੱਜ ਆਪਾਂ ਚਾਲੀ ਤੇ ਸੱਤ ਸੰਤਾਲੀ ਸੰਤਾਲੀ ਦਰਖਤ ਇੱਥੇ ਹੋਰ ਲਾ ਦਿੱਤੇ ਨੇ, ਵੱਖ-ਵੱਖ ਤਰ੍ਹਾਂ ਦੇ, ਵੱਖ-ਵੱਖ ਪ੍ਰਜਾਤੀਆਂ ਦੇ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਬਾਈ, ਦੂਜਿਆਂ ਦੀਆਂ ਕਮੀਆਂ ਨਾ ਕੱਢਿਆ ਕਰੋ, ਆਪ ਕੁਛ ਕਰ ਲਿਆ ਕਰੋ। ਆਪਣੀ ਵੀ ਜ਼ਿੰਮੇਵਾਰੀ ਆ, ਆਪਣਾ ਸ਼ਹਿਰ ਆ। ਜੇ ਆਪਾਂ ਸੱਤ ਦਿਨ ਦੁਕਾਨਾਂ ਚਲਾਉਂਦੇ ਆ ਤਾਂ ਇੱਕ ਦਿਨ ਪਰਿਵਾਰ ਵਾਸਤੇ ਸੰਡੇ ਦੀ ਛੁੱਟੀ ਕਰਦੇ ਆ, ਤਾਂ ਸ਼ਨੀਵਾਰ ਸ਼ਹਿਰ ਵਾਸਤੇ ਛੁੱਟੀ ਕਰ ਲਿਆ ਕਰੋ। ਸਾਰੇ ਰਲ ਮਿਲ ਕੇ ਆਓ, ਆਪਾਂ ਸ਼ਹਿਰ ਦੀ ਸਫਾਈ ਕਰਦੇ ਆ, ਸ਼ਹਿਰ ਚੋਂ ਗੰਦ ਚੱਕਦੇ ਆ ਜਾਂ ਸ਼ਹਿਰ 'ਚ ਬੂਟੇ ਲਾਉਂਦੇ ਆ। ਕਦੇ ਆਪਾਂ ਇਦਾਂ ਸੋਚਿਆ ਹੀ ਨਹੀਂ ਯਾਰ, ਸੋਚਿਆ ਕਰੋ ਥੋੜਾ ਬਹੁਤਾ। ਤੇ ਜੇ ਕਿਸੇ ਨੂੰ ਚੰਗਾ ਲੱਗਦਾ ਵਾ, ਕਿਸੇ ਦੇ ਗੱਲ ਇਹ ਮੇਰੀ ਚੁਭੀ ਵੀ ਹੋਊਗੀ ਤਾਂ ਮੈਂ ਮਾਫੀ ਵੀ ਮੰਗ ਲੈਣਾ ਵਾ, ਪਰ ਗੱਲ ਚੁਭਣ ਵਾਲੀ ਆ, ਚੁਭ ਜੇ ਤਾਂ ਨਜ਼ਾਰਾ ਆ ਜੇ। ਤੇ ਆਪਾਂ ਸ਼ਨੀਵਾਰ ਨੂੰ, ਹਰ ਸ਼ਨੀਵਾਰ ਨੂੰ ਸ਼ਹਿਰ ਦੇ ਵਿੱਚ ਕੰਮ ਕਰਿਆ ਕਰੀਏ। ਤੇ ਵੀਡੀਓ ਨੂੰ ਕਰੋ ਸ਼ੇਅਰ।